ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਦੇਖਦੇ ਹਾਂ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਨੇ ਇਸ ਧਰਤੀ ਦੇ ਉੱਤੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਈ। ਇੱਥੋਂ ਤੱਕ ਕਿ ਰੇਤ ਦਾ ਇੱਕ ਛੋਟਾ ਜਿਹਾ ਕਣ ਵੀ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਭੇਦ ਲੁਕੋਈ ਬੈਠਾ ਹੋਣਾ, ਬਹੁਤ ਸਾਰੇ ਗੁਣ ਹੋਣੇ ਆ ਉਹਦੇ ਵਿੱਚ। ਪਰ ਉਹ ਗੱਲ ਵੱਖਰੀ ਆ ਕਿ ਸਾਨੂੰ ਚੀਜ਼ਾਂ ਦੀ ਸਮਝ ਨਹੀਂ ਹੁੰਦੀ, ਸਾਨੂੰ ਚੀਜ਼ਾਂ ਦੀ ਜਾਣਕਾਰੀ ਨਹੀਂ ਹੁੰਦੀ। ਇਹ ਫੋਟੋ ਦੇਖ ਕੇ ਜਿਨ੍ਹਾਂ ਨੇ ਬਚਪਨ ਦੇ ਵਿੱਚ ਘਰਦਿਆਂ ਦੇ ਨਾਲ ਰੇਤਾ ਕੱਢਿਆ ਹੋਣਾ ਸੂਏ ਦੇ ਵਿੱਚੋਂ ਜਾਂ ਨਹਿਰ ਦੇ ਵਿੱਚੋਂ, ਉਹਨੂੰ ਪਤਾ ਲੱਗ ਗਿਆ ਹੋਣਾ ਵੀ ਕੀ ਚੀਜ਼ ਆ ਇਹ। ਇਹ ਜਿਹੜੇ ਸੰਖ ਸਿੱਪੀਆਂ ਨੇ, ਬਚਪਨ ਦੇ ਵਿੱਚ ਜੇ ਕਿਤੇ ਥੋੜ੍ਹੇ ਜਿਹੇ ਵੱਡੇ ਮਿਲ ਜਾਂਦੇ ਸੀ ਤਾਂ ਖੁਸ਼ ਹੋ ਜਾਈਦਾ ਸੀ, ਪਰ ਇਹਨਾਂ ਦਾ ਉਦੋਂ ਮਤਲਬ ਨਹੀਂ ਪਤਾ ਹੁੰਦਾ ਸੀ। ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਨੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਈ। ਜਿਹੜੇ ਸੰਖ ਨੇ, ਆਪਾਂ ਨੂੰ ਪਤਾ ਸੰਖ ਮੰਦਰਾਂ ਦੇ ਵਿੱਚ ਰੱਖੇ ਜਾਂਦੇ ਆ ਕਿਉਂਕਿ ਦੇਵੀ ਦੇਵਤਿਆਂ ਦੇ ਪ੍ਰਤੀਕ ਮੰਨੇ ਜਾਂਦੇ ਨੇ। ਸ਼ੰਖ ਦੀ ਆਵਾਜ਼ ਨੂੰ ਵੀ ਸ਼ੁੱਧ ਮੰਨਿਆ ਜਾਂਦਾ। ਕਿਹਾ ਜਾਂਦਾ ਕਿ ਜਦੋਂ ਸ਼ੰਖ ਵੱਜਦਾ ਤਾਂ ਆਲੇ ਦੁਆਲੇ ਦਾ ਜਿਹੜਾ ਵਾਤਾਵਰਨ ਆ ਉਹ ਸ਼ੁੱਧ ਹੋ ਜਾਂਦਾ, ਅਤੇ ਦੂਸਰਾ ਜਦੋਂ ਸ਼ੰਖ ਵੱਜਦਾ ਉਹਦੇ ਨਾਲ ਆਵਾਜ਼ ਕੰਨਾਂ ਰਾਹੀਂ ਸਾਡੀ ਧੁਨੀ ਤੱਕ ਜਾਂਦੀ ਆ ਅਤੇ ਜਿਹਦੇ ਨਾਲ ਸਾਡੇ ਅੰਦਰ ਅਧਿਆਤਮਵਾਦ ਆ ਜਿਹੜਾ ਉਹਦੇ ਵੱਲ ਨੂੰ ਖਿੱਚ ਪੈਂਦੀ ਆ। ਸ਼ੰਖ ਪਹਿਲਾਂ ਪਹਿਲਾਂ ਜਿਵੇਂ ਜਿਹੜੇ ਕੁਦਰਤੀ ਸ਼ੰਖ ਸੀਗੇ ਉਹੀ ਮੰਦਰਾਂ 'ਚ ਰੱਖੇ ਜਾਂਦੇ, ਫਿਰ ਹੌਲੀ ਹੌਲੀ ਲੋਕਾਂ ਨੇ ਤਾਂਬੇ ਦੇ, ਚਾਂਦੀ ਦੇ, ਪਿੱਤਲ ਦੇ, ਇੱਦਾਂ ਦੀਆਂ ਚੀਜ਼ਾਂ ਦੇ ਸ਼ੰਖ ਬਣਾਉਣੇ ਸ਼ੁਰੂ ਕਰਤੇ। ਅਸੀਂ ਅਕਸਰ ਹੀ ਪਰਮਾਤਮਾ ਦੀ ਬਣਾਈ ਹੋਈ ਜਿਹੜੀ ਚੀਜ਼ ਆ ਉਹਦੀ ਉਹ ਕਾਪੀ ਕਰਦੇ ਹਾਂ, ਕਿਉਂਕਿ ਪਰਮਾਤਮਾ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੈਗਾ। ਅਤੇ ਅੱਜ ਵੀ ਆਪਾਂ ਜਿਹੜੀ ਚੀਜ਼ ਦੀ ਗੱਲ ਕਰਨੀ ਆ, ਪਰਮਾਤਮਾ ਨੇ ਉਸ ਚੀਜ਼ ਨੂੰ ਐਸੀ ਤਾਕਤ ਦਿੱਤੀ ਆ ਜਾਂ ਐਸੇ ਗੁਣ ਦੇ ਨਾਲ ਨਵਾਜਿਆ ਵਾ ਕਿ ਤੁਸੀਂ ਹੈਰਾਨ ਹੋ ਜਾਣਾ। ਸਿੱਪੀ ਦੇ ਬਾਰੇ ਸਾਨੂੰ ਪਤਾ ਵੀ ਸਿੱਪੀ ਸਾਨੂੰ ਮੋਤੀ ਦਿੰਦੀ ਆ, ਪਰ ਸਿੱਪੀ ਨੂੰ ਹੋਰ ਕਿਹੜੇ ਕਿਹੜੇ ਗੁਣ ਦਿੱਤੇ ਨੇ ਪਰਮਾਤਮਾ ਨੇ, ਅੱਜ ਆਪਾਂ ਉਹਦੀ ਗੱਲ ਕਰਦੇ ਹਾਂ। ਸਿੱਪੀ ਦੇ ਅੰਦਰ ਪਰਮਾਤਮਾ ਨੇ ਐਸੀ ਤਾਕਤ ਭਰੀ ਆ ਕਿ ਸਿੱਪੀ ਆ ਜਿਹੜੀ ਉਹ ਸਾਡੇ ਪਾਣੀ ਆ ਜਿਹੜੇ ਉਹਨਾਂ ਨੂੰ ਫਿਲਟਰ ਵੀ ਕਰਦੀ ਆ ਅਤੇ ਪਾਣੀ ਦੇ ਵਿੱਚ ਜਿਹੜੇ ਹੈਵੀ ਪਾਰਟੀਕਲ ਹੁੰਦੇ ਆ ਉਹਨਾਂ ਨੂੰ ਪਚਾਉਣ ਦੀ ਵੀ ਤਾਕਤ ਰੱਖਦੀ ਆ। ਸੋ ਜਿੱਥੇ ਕਿਤੇ ਵੀ ਇਹਨੂੰ ਲੱਗਦਾ ਵੀ ਪਾਣੀ ਗੰਦਾ, ਇਹ ਆਪਣਾ ਉੱਪਰਲਾ ਢੱਕਣ ਆ ਜਿਹੜੀ ਆਪਣੀ ਸ਼ੈੱਲ ਆ ਉਹਨੂੰ ਬੰਦ ਕਰ ਲੈਂਦੀ ਆ, ਕਿਉਂਕਿ ਇਹਨੂੰ ਸਮਝ ਲੱਗ ਜਾਂਦੀ ਆ ਵੀ ਇਹ ਪਾਣੀ ਆ ਜਿਹੜਾ ਇਹ ਸਾਡੇ ਸਰੀਰ ਵਾਸਤੇ ਵਧੀਆ ਨਹੀਂ ਹੈਗਾ। ਸਾਨੂੰ ਇਹ ਵੀ ਪਤਾ ਵੀ ਸਿੱਪੀ ਆ ਜਿਹੜੀ, ਇਹਦੇ ਵਿੱਚੋਂ ਮੋਤੀ ਨਿਕਲਦੇ ਆ ਜਿਹਨੂੰ ਇਨਸਾਨ ਆਪਣੇ ਹਾਰ ਸ਼ਿੰਗਾਰ ਦੇ ਵਾਸਤੇ ਵਰਤਦਾ। ਪਰ ਸਿੱਪੀ ਜਦੋਂ ਜਨਮ ਹੁੰਦਾ ਇਹਦਾ, ਪੈਦਾ ਹੁੰਦੀ ਆ, ਉਦੋਂ ਨਰ ਹੁੰਦੀ ਆ ਅਤੇ ਹੌਲੀ ਹੌਲੀ ਇਹ ਵੱਡੀ ਹੁੰਦੀ ਜਾਂਦੀ, ਮਾਦਾ ਬਣ ਜਾਂਦੀ ਆ। ਜਦੋਂ ਇਹਦਾ ਜਨਮ ਹੁੰਦਾ, ਇੰਨੀ ਬਰੀਕ ਹੁੰਦੀ ਆ ਵੀ ਇਹਨੂੰ ਅਸੀਂ ਨੰਗੀ ਅੱਖ ਨਾਲ ਦੇਖ ਨਹੀਂ ਸਕਦੇ। ਜਿਵੇਂ ਜਿਵੇਂ ਸਿੱਪੀ ਵੱਡੀ ਹੁੰਦੀ ਜਾਂਦੀ ਆ ਤੇ ਕੈਲਸ਼ੀਅਮ ਦੀ ਇੱਕ ਪਰਤ ਚੜ੍ਹਦੀ ਜਾਂਦੀ ਆ ਜਿਹਨੂੰ ਆਪਾਂ ਸ਼ੈੱਲ ਜਾਂ ਇਹਦਾ ਉੱਪਰਲਾ ਜਿਹੜਾ ਢਾਂਚਾ ਉਹ ਕਹਿੰਦੇ ਆ। ਅਤੇ ਦੇਖੋ ਤੁਸੀਂ, ਜਿਹੜਾ ਮੋਤੀ ਜਿਹਨੂੰ ਇਨਸਾਨ ਇੰਨਾ ਮਹਿੰਗਾ ਵੇਚਦਾ ਅਤੇ ਜਿਹਨੂੰ ਇਨਸਾਨ ਆਪਣਾ ਹਾਰ ਸ਼ਿੰਗਾਰ ਬਣਾਉਂਦਾ, ਉਹ ਬਣਦਾ ਕਿਵੇਂ ਆ?
ਸਿੱਪੀ ਦਾ ਜਿਹੜਾ ਮੂੰਹ ਆ, ਜਦੋਂ ਖੁੱਲ੍ਹਾ ਹੁੰਦਾ, ਇਹਦੇ ਵਿੱਚ ਕੋਈ ਚੀਜ਼ ਐਂਟਰ ਕਰ ਜਾਵੇ, ਕੋਈ ਛੋਟਾ ਜੀਵ ਜਾਂ ਕੋਈ ਐਸੀ ਚੀਜ਼ ਜਿਹੜੀ ਇਹਦੇ ਸਰੀਰ ਨੂੰ ਨੁਕਸਾਨ ਦਿੰਦੀ ਆ, ਤਾਂ ਇਹਦਾ ਜਿਹੜਾ ਨਰਵਸ ਸਿਸਟਮ ਆ ਉਹ ਕੰਮ ਕਰਨਾ ਸ਼ੁਰੂ ਕਰਦਾ ਤੇ ਉਸ ਜੀਵ ਨੂੰ ਜਾਂ ਉਸ ਚੀਜ਼ ਨੂੰ ਨਾ ਇੱਕ ਲਿਕੁਇਡ, ਇੱਕ ਪਾਣੀ ਨਿਕਲਦਾ ਇਹਦੇ ਵਿੱਚੋਂ, ਉਹਦੇ ਵਿੱਚ ਉਹ ਲਪੇਟਣਾ ਸ਼ੁਰੂ ਕਰ ਦਿੰਦਾ। ਉਹਦੇ 'ਤੇ ਫਿਰ ਇੱਕ ਤੋਂ ਬਾਅਦ ਇੱਕ ਪਰਤ ਚੜ੍ਹਦੀ ਜਾਂਦੀ ਆ ਤੇ ਉਹ ਫਿਰ ਠੋਸ ਹੋ ਜਾਂਦੀ ਆ ਉਹ ਚੀਜ਼। ਉਸੇ ਠੋਸ ਚੀਜ਼ ਨੂੰ ਅਸੀਂ ਮੋਤੀ ਕਹਿੰਦੇ ਆ। ਹੁਣ ਜੀਵਨ ਚੱਕਰ ਦੇਖੋ ਤੁਸੀਂ, ਜਿਹੜਾ ਮੋਤੀ ਇਹ ਸਿੱਪੀ ਇਸ ਕਰਕੇ ਬਣਾਉਂਦੀ ਆ ਵੀ ਇਹਦੇ ਸਰੀਰ ਨੂੰ ਨੁਕਸਾਨ ਨਾ ਦੇ ਸਕੇ ਉਹ ਚੀਜ਼, ਉਸੇ ਮੋਤੀ ਨੂੰ ਕੱਢਣ ਵਾਸਤੇ ਅਸੀਂ ਸਿੱਪੀ ਨੂੰ ਮਾਰ ਵੀ ਦਿੰਦੇ ਹਾਂ ਤੇ ਸਭ ਤੋਂ ਵੱਧ ਨੁਕਸਾਨ ਵੀ ਦਿੰਦੇ ਹਾਂ। ਦੇਖੋ, ਵਾਹਿਗੁਰੂ ਨੇ ਕੋਈ ਵੀ ਚੀਜ਼ ਬਿਨਾਂ ਕਿਸੇ ਕਾਰਨ ਤੋਂ ਨਹੀਂ ਬਣਾਈ ਤੇ ਹਰ ਸ਼ੈ ਪਰਮਾਤਮਾ ਦੀ ਜੋ ਪੈਦਾ ਕੀਤੀ ਆ, ਉਹ ਆਪਣਾ ਆਪਣਾ ਪੂਰਾ ਯੋਗਦਾਨ ਨਿਭਾ ਰਹੀ ਆ, ਇਲਾਵਾ ਇਨਸਾਨ ਤੋਂ, ਕਿਉਂਕਿ ਅਸੀਂ ਨੁਕਸਾਨ ਵੱਧ ਕਰਦੇ ਹਾਂ, ਫਾਇਦਾ ਘੱਟ ਕਰਦੇ ਹਾਂ, ਚਾਹੇ ਆਪਣਾ ਹੋਵੇ, ਚਾਹੇ ਆਪਣਿਆਂ ਦਾ ਹੋਵੇ, ਚਾਹੇ ਧਰਤੀ ਦਾ ਹੋਵੇ, ਚਾਹੇ ਪਰਮਾਤਮਾ ਦਾ ਹੋਵੇ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜ਼ਿੰਦਗੀ ਆ ਜਿਹੜੀ ਬਹੁਤ ਖੂਬਸੂਰਤ ਆ। ਤੁਹਾਡੇ ਆਲੇ ਦੁਆਲੇ ਹਰ ਸਮੇਂ ਐਸੇ ਐਸੇ ਜਾਦੂ ਹੁੰਦੇ ਨੇ, ਐਸੇ ਐਸੇ ਮੈਜਿਕ ਹੁੰਦੇ ਆ, ਤੁਸੀਂ ਬਸ ਧਿਆਨ ਦੇਣਾ ਸ਼ੁਰੂ ਕਰੋ ਤਾਂ ਤੁਹਾਡਾ ਪਰਮਾਤਮਾ ਦੇ ਨਾਲ ਆਪਣੇ ਆਪ ਹੀ ਪਿਆਰ ਪੈ ਜਾਣਾ। ਜਿਹੜੇ ਪੰਛੀ ਨੇ, ਜਾਨਵਰ ਨੇ, ਉਹਨਾਂ ਦੇ ਜਿੰਨੀ ਵੀ ਮਦਦ ਕਰ ਸਕਦੇ ਹੋ ਖਾਣ ਪੀਣ ਦੀ ਜਾਂ ਹੋਰ ਵੀ ਕੋਈ ਵੀ ਮਦਦ ਕਰ ਸਕਦੇ ਹੋ, ਕਰੋ। ਪੇੜ ਪੌਦੇ, ਵੱਧ ਤੋਂ ਵੱਧ ਘਰਾਂ ਦੇ ਬਾਹਰ ਦਰੱਖਤ ਲਾਓ, ਹੈ ਨਾ? ਇਹ ਚੀਜ਼ਾਂ ਨੇ, ਇਹਨਾਂ ਚੀਜ਼ਾਂ ਨਾਲ ਜੁੜੋ। ਇਹ ਵੀ ਇੱਕ ਕਾਰਨ ਆ, ਇਹ ਵੀ ਇੱਕ ਰਾਹ ਵਾ ਪਰਮਾਤਮਾ ਤੱਕ ਜਾਣ ਦਾ, ਜਿਹੜਾ ਤੁਹਾਨੂੰ ਪਰਮਾਤਮਾ ਵੱਲ ਨੂੰ ਮੋੜ ਕੇ ਲੈ ਜਾਂਦਾ। ਜਿਹੜੇ ਪੰਛੀ ਹੁੰਦੇ ਆ ਨਾ, ਜਦੋਂ ਅਸੀਂ ਇਹਨਾਂ ਨੂੰ ਦਾਣਾ ਪਾਉਂਦੇ ਹਾਂ ਤੇ ਜਿੱਥੇ ਪੰਛੀ ਦਾਣਾ ਚੁਗਦੇ ਆ, ਉਸ ਜਗ੍ਹਾ 'ਤੇ ਬੈਠ ਕੇ ਅਰਦਾਸ ਕਰਦੇ ਨੇ ਕਿ ਉਹ ਜਗ੍ਹਾ ਜਿਹੜੀ ਹਮੇਸ਼ਾ ਹੱਸਦੀ ਵਸਦੀ ਰਹੇ। ਇਹਦੇ ਪਿੱਛੇ ਦੀ ਇੱਕ ਸਟੋਰੀ ਤੁਹਾਨੂੰ ਛੇਤੀ ਸੁਣਾਵਾਂਗੇ, ਪਰ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।